Master Palm Farm channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਕੁਲਦੀਪ ਸਿੰਘ। ਕਿਸਾਨ ਵੀਰਾਂ, ਕਿਸਾਨ ਬੀਬੀਆਂ ਅਤੇ ਵਾਤਾਵਰਨ ਪ੍ਰੇਮੀਆਂ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਵੇਂ ਕਿ ਅਸੀਂ ਰਵਾਇਤੀ ਖੇਤੀ ਤਾਂ ਕਰ ਰਹੇ ਹਾਂ, ਪਰ ਰਵਾਇਤੀ ਖੇਤੀ ਦੇ ਨਾਲ, ਜਿਵੇਂ ਕਿ ਕਣਕ ਝੋਨੇ ਵਾਲੀ ਖੇਤੀ ਦੇ ਨਾਲ, ਅਸੀਂ ਇੱਕ ਵੱਖਰੇ ਕਿਸਮ ਦੀ ਖੇਤੀ ਦੀ ਖੋਜ ਕੀਤੀ, ਜਿਹੜੇ ਕਿ ਆਪਣੀ ਵਾਸ਼ਿੰਗਟੋਨੀਆ ਪਾਮ ਦੀ ਖੇਤੀ ਆ। ਇਹ ਖੇਤੀ ਸਜਾਵਟੀ ਖੇਤੀ ਆ, ਜਿਹਦੇ ਵਿੱਚ ਅਸੀਂ ਵਾਸ਼ਿੰਗਟੋਨੀਆ ਪਾਮ, ਜਿਹੜਾ ਕਿ ਘਰਾਂ, ਕੋਠੀਆਂ ਅਤੇ ਪੈਲਸਾਂ ਦੇ ਸ਼ਿੰਗਾਰ ਵਾਸਤੇ ਤਿਆਰ ਕੀਤਾ ਜਾਂਦਾ, ਉਹਦੀ ਖੇਤੀ ਕਰਦੇ ਹਾਂ। ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਇਸ ਖੇਤੀ ਸੰਬੰਧੀ ਮੁੱਢਲੀ ਤੇ ਪੂਰਨ ਜਾਣਕਾਰੀ ਦੇਵਾਂਗਾ। ਜਿਹੜੇ ਕਿਸਾਨ ਵੀਰ ਇਸ ਪ੍ਰਕਾਰ ਦੀ ਖੇਤੀ ਨੂੰ ਕਰਨਾ ਚਾਹੁੰਦੇ ਆ, ਉਹ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਸ ਤਰ੍ਹਾਂ ਦੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਜੀ। ਇਹ ਜਿਹੜੀ ਖੇਤੀ ਆ, ਇਹ ਦੂਸਰੀ ਖੇਤੀ ਨਾਲੋਂ ਇੱਕ ਵੱਖਰੇ ਪ੍ਰਕਾਰ ਦੀ ਖੇਤੀ ਆ। ਆਮ ਜਿਹੜੀ ਅਸੀਂ ਰਵਾਇਤੀ ਖੇਤੀ ਕਰਦੇ ਆ, ਉਹਦੇ ਵਿੱਚ ਇੱਕ ਸਮਾਂ ਸੀਮਾ ਨਿਸ਼ਚਿਤ ਹੁੰਦੀ ਆ ਕਿ ਉਸ ਸਮੇਂ ਤੇ ਆ ਕੇ ਸਾਨੂੰ ਉਸ ਫਸਲ ਦੀ ਕਟਾਈ ਕਰਨੀ ਪੈਂਦੀ ਆ ਤੇ ਫਿਰ ਉਹਦਾ ਮੰਡੀਕਰਨ ਕਰਨਾ ਪੈਂਦਾ। ਜੇ ਅਸੀਂ ਉਹ ਸਮਾਂ ਲੰਘਾ ਦਈਏ ਤਾਂ ਸਾਡਾ ਫਸਲ ਦਾ ਨੁਕਸਾਨ ਹੋ ਸਕਦਾ ਹੈ। ਪਰ ਇਹ ਇੱਕ ਇਹੋ ਜਿਹੀ ਖੇਤੀ ਆ ਕਿ ਜਿਹਦਾ ਕੋਈ ਵੀ ਸਮਾਂ ਸੀਮਾ ਨਿਸ਼ਚਿਤ ਨਹੀਂ। ਤੁਸੀਂ ਇਹ ਲੰਬਾ ਸਮਾਂ ਮਰਜ਼ੀ ਰੱਖ ਸਕਦੇ ਹੋ। ਜਿੰਨਾ ਸਮਾਂ ਵੱਧ ਤੁਹਾਡੇ ਖੇਤ ਦੇ ਵਿੱਚ ਇਹ ਪੌਦੇ ਰਹਿਣਗੇ, ਉਨੀ ਇਹਦੀ ਕੀਮਤ ਵੱਧ ਹੋਵੇਗੀ। ਇਹ ਇਹ ਖੇਤੀ ਇੱਕ ਸੰਤੋਖ ਦੀ ਖੇਤੀ ਆ, ਜਿਹਦੇ ਵਿੱਚ ਤੁਹਾਨੂੰ ਦੋ ਤੋਂ ਤਿੰਨ ਸਾਲ ਦੇ ਵਿੱਚ ਇਹਨੇ ਆਮਦਨ ਦੇਣੀ ਸ਼ੁਰੂ ਕਰਨੀ ਆ। ਉਸ ਤੋਂ ਬਾਅਦ ਇਹ ਪੌਦਾ ਜਿੰਨਾ ਲੰਬਾ ਸਮਾਂ ਤੁਹਾਡੇ ਖੇਤ, ਤੁਹਾਡੀ ਜ਼ਮੀਨ ਦੇ ਵਿੱਚ ਰਹੇਗਾ, ਉਨਾ ਹੀ ਇਹਦੇ ਤੋਂ ਤੁਸੀਂ ਮੁਨਾਫਾ ਵੱਧ ਲੈ ਸਕਦੇ ਹੋ ਤੇ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰ ਸਕਦੇ ਹੋ। ਜਿਹੜੇ ਕਿਸਾਨ ਵੀਰ, ਕਿਸਾਨ ਬੀਬੀਆਂ ਜਾਂ ਵਾਤਾਵਰਨ ਪ੍ਰੇਮੀ ਇਸ ਪ੍ਰਕਾਰ ਦੀ ਖੇਤੀ ਕਰਨਾ ਚਾਹੁੰਦੇ ਆ, ਤਾਂ ਉਹ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਮੈਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਭਾਵ ਬੂਟੇ ਨੂੰ ਲਗਾਉਣ ਤੋਂ ਲੈ ਕੇ ਅੰਤ ਤੱਕ ਇਹਦੀ ਸਾਂਭ ਸੰਭਾਲ, ਖਾਦ ਖੁਰਾਕ ਦੀ ਪੂਰਨ ਜਾਣਕਾਰੀ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਵਾਂਗਾ। ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।